ਮਾਈਕਲ, ਵਾਹ ਜੀ ਵਾਹ, ਇਹ ਤੇ ਪੱਕਾ ਅੰਗਰੇਜ਼। ਅੱਗੋਂ, ਹਾਂਜੀ। ਸੈਮੂਲਨ।
ਸੈਮੂਅਲ ਹੰਸ। ਸੈਮੂਅਲ ਹੰਸ।
ਆ ਲੈਂਦੇ ਬਸ ਪਲੀਜ਼। ਹਾਂਜੀ, ਸੈਮੂਅਲਨ।
Samuel Hans.
Okay, next. ਉਪਾਸਨਾ, ਉਪਾਸਨਾ। ਹਾਂਜੀ, ਨਹੀਂ ਹੱਸ ਨਹੀਂ, ਤੇਰਾ ਨਾਂ ਤੇ ਸਾਰੇ ਹੱਸਣਗੇ, ਫਿਰ ਤੂੰ ਕਿੱਦਾਂ ਲੱਗੂ ਤੈਨੂੰ? ਓਕੇ, ਜਸਲੀਨ ਕੌਰ। ਹਾਂਜੀ। ਗਰੂਰ ਸਿੰਘ ਗਿੱਲ। ਗਰੁਣ, ਗਰੂਰ ਸਿੰਘ। ਗਰੂਰ ਹੈ ਨਾ ਤੈਨੂੰ ਆਪਣੇ ਆਪ ਤੇ? ਗ- ਯਾਰ, ਉਹੀ ਤੇ ਪੁੱਛਣ ਲੱਗਾ। ਗਰੂਰ। ਸਹਿਰ, ਸਹਿਰਪ੍ਰੀਤ। ਨਵਜੋਤ, ਨਵਜੋਤ ਕੌਰ ਸਿੱਧੂ ਤੇ ਨਹੀਂ ਬੇਟਾ? ਓਕੇ, ਹਾਂਜੀ। ਨਹੀਂ ਆਈ ਆਵਾਜ਼। ਰਹਿਣ ਦੇ, ਤੂੰ ਆਪਣਾ ਨਾਮ ਨਹੀਂ ਦੱਸਿਆ ਬੇਟਾ। ਨੂਰ, ਵਾਹ ਜੀ ਵਾਹ, ਸ਼ਾਬਾਸ਼। ਹਾਂਜੀ।
ਗਨੂਰ ਸਿੰਘ।
ਹਾਂ।
ਗਨੂਰ ਸਿੰਘ।
ਗਨੂਰ ਸਿੰਘ।
ਜਸਪ੍ਰੀਤ ਕੌਰ।
ਜਸਪ੍ਰੀਤ ਕੌਰ, ਇੱਕ ਹੋਰ ਵੀ ਆਈ ਸੀ ਜਸਪ੍ਰੀਤ ਕੌਰ ਮੇਰੇ ਕੋਲ। ਹੈਗੀ ਸੀ ਨਾ ਜਸਪ੍ਰੀਤ ਤੇ ਮਨਪ੍ਰੀਤ। ਹਰਪ੍ਰੀਤ ਗਿੱਲ। ਹਰਪ੍ਰੀਤ ਸਿੰਘ ਕੇ ਖਾਲੀ ਗਿੱਲ? ਸਿੰਘ ਨਹੀਂ ਹੈ? ਪਾਪਾ ਸਿੰਘ ਹੈ ਕਿ ਨਹੀਂ? ਦਵਿੰਦਰ ਗਿੱਲ। ਦੋਵੇਂ ਗਿੱਲ ਭਰਾ ਹੋ? ਨਹੀਂ, ਸਕੇ ਉਦਾਂ ਭਰਾ, ਕਿਉਂਕਿ ਗਿੱਲ ਹੋ ਦੋਵੇਂ, ਤਾਂ ਵਾਸਤੇ ਭਰਾ ਹੋ, ਹੈ ਨਾ? ਓਕੇ, ਹਾਂਜੀ। ਲਖਵਿੰਦਰ ਸਿੰਘ। ਅੱਗੋਂ ਬਸ। ਓਕੇ, ਹਾਂਜੀ ਬੇਟਾ। ਗ੍ਰਾਹਕ, ਗਾਹਕ, ਦੁਬਾਰਾ। ਗਾਹਕ, ਜਹਾਕ। ਮਿੱਤਰ, ਤੇਰੇ ਨਾਂ ਤੇ ਜਸ਼ਨ ਕਰਨਾ ਹੈ ਅੱਜ ਅਸੀਂ। ਹਾਂਜੀ, ਬੱਚੇ ਕਿੰਨੇ ਕਾਊਂਟ ਕੀਤੇ ਸਨ? ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਤੇ ਅੰਦਰ ਕਿੰਨੇ ਨੇ? ਅੰਦਰ ਗਿਣ ਕੇ ਲਿਆਓ। ਹਾਂਜੀ।
ਇੱਕ ਮੈਂ ਕਿਹਾ ਉਹ ਵੀ ਆ ਰਿਹਾ।
ਕੌਣ? ਵੀਰ ਜੀ, ਬੱਚਿਆਂ ਵਾਸਤੇ ਵੀ ਹੈ, ਤੁਹਾਡੇ ਵਾਸਤੇ ਵੀ ਹੈ। ਉਹ ਕੀ ਕਹਿੰਦੇ ਨੇ, ਇਹ, ਤੋੜ ਨਾ ਆਵੇ ਬੰਦੋ ਜਾਈ, ਬਾ ਉਹ ਹੀ ਕਰਨਾ ਹੈ।
ਆਓ ਆਓ ਰਲ ਮਿਲ ਭਾਈ। ਮੈਂ ਐਕਸਾਈਟ ਇੰਨਾ ਮੈਂ ਹੋ ਰਿਹਾ ਖੁਸ਼ੀ ਨਾਲ, ਮੈਨੂੰ ਯਾਦ ਨਹੀਂ ਆ ਰਹੀ। ਮੈਨੂੰ ਆਪਣੇ ਆਪ ਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ। ਬੇਟਾ, ਤੂੰ ਬੱਚਿਆਂ ਵਿੱਚ ਹੀ ਕਿ ਵੱਡਿਆਂ ਵਿੱਚ? ਪੰਜ ਨਾ ਤੁਹਾਡੀ ਕੰਟੀਨ ਵਾਸਤੇ ਤਰਤਾਲੀ ਗਿਣੇ ਤਾਂ ਚਾਲੀ ਚਾਲੀ
ਬੱਚਿਆਂ ਦਾ ਵੀ ਸੈਂਟਰ ਸੁੰਟਰ ਦਾ ਹੈ। ਹੂੰ।
ਉਹਨਾਂ ਦੀ
ਸੋ ਪਰਮ ਸਤਿਕਾਰਯੋਗ ਸਰਪੰਚ ਸਾਹਿਬਾਨ ਤੇ ਸੋ ਪਿਆਰੇ ਬੱਚਿਓ, ਅੱਜ ਬਹੁਤ ਹੀ ਖੁਸ਼ੀ ਦਾ ਮੁਕਾਮ ਹੈ ਕਿ ਜਿੱਥੇ ਕਿ ਸਿੱਖ ਇੰਟਰਨੈਸ਼ਨਲ ਕੌਂਸਲ ਇੰਟਰਨੈਸ਼ਨਲ ਤੁਹਾਡੇ ਵਿੱਚ ਵਿਸ਼ੇਸ਼ ਤੌਰ ਤੇ ਤੁਹਾਡੀਆਂ ਸੇਵਾਵਾਂ ਲਈ ਇੱਥੇ ਪਹੁੰਚੇ ਹਨ, ਜਿੱਥੇ ਮੈਂ ਇਹਨਾਂ ਨੂੰ ਇੱਥੋਂ ਦੀ ਪ੍ਰਬੰਧਕ ਕਮੇਟੀ, ਸਰਪੰਚ ਸਾਹਿਬਾਨ ਤੇ ਪੂਰੇ ਆਪਣੇ ਜੋ ਕਿ ਮੈਂਬਰ ਸਾਹਿਬਾਨ ਵੱਲੋਂ ਜੀ ਆਇਆਂ ਆਖਦੇ ਹਾਂ ਕਿ ਜਿਨ੍ਹਾਂ ਦਾ ਬਹੁਤ ਹੀ ਉੱਤਮ ਉਪਰਾਲਾ, ਜੋ ਕਿ ਬੱਚਿਆਂ ਦੀ ਜ਼ਰੂਰਤ ਨੂੰ ਦੇਖਦੇ ਹੋਏ, ਜੇ ਕਿ ਇੰਟਰਨੈਸ਼ਨਲ ਆਪਣੇ ਰੁਝੇਵਿਆਂ ਨੂੰ ਛੱਡਦੇ ਹੋਏ ਅੱਜ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਇੱਥੇ ਗੁਰਦੁਆਰਾ ਸਾਹਿਬ ਵਿਖੇ ਆਣ ਕੇ ਜਿਨ੍ਹਾਂ ਨੇ ਕਿ ਬਹੁਤ ਆ ਸ਼ਾਨਦਾਰ ਕੰਮ ਕੀਤਾ। ਸਭ ਤੋਂ ਪਹਿਲਾਂ ਮੈਂ ਸਰਦਾਰ ਗੁਲਬਾਰ ਸਿੰਘ ਜੀ, ਜੋ ਕਿ ਉਚੇਚੇ ਤੌਰ ਤੇ ਉਹਨਾਂ ਦੇ ਨਾਲ ਸਰਦਾਰ ਬਲਵੀਰ ਸਿੰਘ ਜੀ ਥਾਈਲੈਂਡ ਤੋਂ, ਉਹਨਾਂ ਨੂੰ ਇੱਥੇ welcome ਕਰਦੇ ਹਾਂ ਕਿ ਆਪਣੇ ਇੱਕ ਬਹੁਤ ਹੀ ਇਹਨਾਂ ਦੀ ਇੰਟਰਨੈਸ਼ਨਲ ਪੱਧਰ ਤੇ ਜਥੇਬੰਦੀ ਹੈ, ਜਿੱਥੇ ਕਿ ਮੈਂ ਇਹਨਾਂ ਨੂੰ ਇੰਟਰਨੈਸ਼ਨਲ ਪੱਧਰ ਤੇ ਕਵਰ ਕਰਨ ਜਾਂਦਾ ਹਾਂ। ਸੋ ਤੁਸੀਂ ਬਹੁਤ ਹੀ ਭਾਗਾਂ ਵਾਲੇ ਹੋ ਕਿ ਇਹਨਾਂ ਦੀਆਂ ਸੇਵਾਵਾਂ ਕਿਸ ਤਰ੍ਹਾਂ ਲੈਣੀਆਂ ਹਨ। ਸੋ ਬੱਚਿਆਂ ਨੂੰ ਕਿਸੇ ਤਰ੍ਹਾਂ ਇਹ ਅੱਛਾ ਸਕੂਲਾਂ 'ਚ ਪੜ੍ਹਾਈ, ਜੋ ਕਿ ਛੋਟੇ ਲੈਵਲ ਤੋਂ ਲੈ ਕੇ ਇੰਟਰਨੈਸ਼ਨਲ ਸਕੂਲਾਂ ਤੱਕ ਇਹ ਤੁਹਾਡੀ ਸੇਵਾਵਾਂ ਕਰ ਸਕਦੇ। ਪਹਿਲਾਂ ਤੋਂ ਆਪਾਂ ਕੰਮ ਕਿਵੇਂ ਲੈਣਾ, ਸਰਪੰਚ ਸਾਹਿਬ ਬੈਠੇ ਨੇ ਕਿ ਇਹਨਾਂ ਨੂੰ ਆਪਾਂ ਕਿਵੇਂ ਕੈਚ ਕਰਕੇ ਆਪਾਂ ਆਪਣੇ ਬੱਚਿਆਂ ਨੂੰ ਪੜ੍ਹਾਈ ਲਈ ਵੱਡਿਆਂ ਸਕੂਲਾਂ ਵਿੱਚ ਅੱਛੀ ਪੜ੍ਹਾਈ, ਇੰਟਰਨੈਸ਼ਨਲ ਪੱਧਰ ਦੀ, ਗਲੋਬਲ ਲੈਵਲ ਇਹ ਜੋ ਕੌਂਸਲ ਹੈ ਇਹਨਾਂ ਦੀ, ਉਹ ਬਹੁਤ ਹੀ ਵੱਡੇ ਪੱਧਰ ਤੇ ਸੇਵਾਵਾਂ ਦਿੰਦੀ ਹੈ। ਇਹਨਾਂ ਦੀ ਕੌਂਸਲ ਇਕੱਲੇ ਇੰਡੀਆ ਲੈਵਲ ਤੇ ਨਹੀਂ ਆ, ਇੰਟਰਨੈਸ਼ਨਲ ਮੁਲਕਾਂ ਦੇ ਵਿੱਚ ਵੀ ਇਹ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਸਿੱਖਿਆਵਾਂ ਦਿੰਦੇ ਹਨ, ਜਿੱਥੇ ਪੜ੍ਹਾਈ, ਖੇਡਾਂ, ਹੋਰ ਤਰ੍ਹਾਂ ਦੇ ਧਾਰਮਿਕ, ਉਹ ਵੀ ਇਹਨਾਂ ਦੀਆਂ ਸੇਵਾਵਾਂ ਹਰ ਮੁਲਕ ਦੇ ਵਿੱਚ ਹਨ। ਸੋ ਆਪਾਂ ਨੂੰ ਚਾਹੀਦਾ ਹੈ ਕਿ ਇਹਨਾਂ ਦੇ ਨਾਲ ਆਪਾਂ ਸਹਿਯੋਗ ਕਰਕੇ ਜਿੱਥੇ ਕਿ ਆਪਣੇ ਬੱਚੇ ਚੰਗੇ ਸਕੂਲਾਂ ਵਿੱਚ ਪੜ੍ਹ ਕੇ ਉੱਚ ਵਿੱਦਿਆ ਪ੍ਰਾਪਤ ਕਰਕੇ ਆਪਣੇ ਭਵਿੱਖ ਨੂੰ ਸੁਨਹਿਰੀ ਬਣਾ ਸਕਣ। ਸੋ ਮੈਂ ਬਹੁਤ ਧੰਨਵਾਦੀ ਹਾਂ ਸਰਪੰਚ ਸਾਹਿਬਾਨ, ਇੱਥੋਂ ਦੇ ਪ੍ਰਬੰਧਕ ਤੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਤੇ ਹੋਰ ਮੈਂ ਨਾਂ ਨਹੀਂ ਜਾਣਦਾ, ਬਹੁਤ ਬਹੁਤ ਜਿਨ੍ਹਾਂ ਦੇ ਨਾਮ ਮੈਂ ਨਹੀਂ ਜਾਣਦਾ ਉਹਨਾਂ ਨੂੰ ਵੀ ਇੱਥੇ ਜੀ ਆਇਆਂ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਹਾਂ ਕਿ ਜਿਵੇਂ ਆਪਣੇ ਰੁਝੇਵਿਆਂ ਨੂੰ ਛੱਡਦੇ ਹੋਏ ਆਪਣੇ ਕੰਮਾਂ ਕਾਰਾਂ ਨੂੰ, ਬਿਜ਼ਨਸ ਇਹ ਬਹੁਤ ਅੱਛੇ ਬਿਜ਼ਨਸਮੈਨ ਹੈ, ਮੈਂ ਜਾਂਦਾ ਰਹਿੰਦਾ ਇਹਨਾਂ ਦੇ ਕੋਲ ਬਾਹਰਲੀਆਂ ਕੰਟਰੀਆਂ 'ਚ। ਸੋ ਦੇਖੋ, ਆਪਣੇ ਬੱਚਿਆਂ ਦਾ ਦੁੱਖ ਦਰਦ ਵੇਖ ਕੇ ਕਿ ਆਪਣੇ ਬੱਚਿਆਂ ਦਾ ਸੁਨਹਿਰੀ ਭਵਿੱਖ ਬਣੇ, ਤਾਂ ਕਿ ਬੱਚੇ ਪੜ੍ਹ ਲਿਖ ਕੇ ਆਪਣੇ ਮਾਪਿਆਂ ਦਾ, ਆਪਣੇ ਦੇਸ਼ ਦਾ, ਆਪਣੇ ਕੌਮ ਦਾ ਨਾਂ ਦੁਨੀਆ ਦੇ ਵਿੱਚ ਕਰਨ। ਸੋ ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਸੋ ਇਹਨਾਂ ਦੀ ਇੱਕ ਬੇਨਤੀ ਹੈ ਕਿ ਜਿਵੇਂ ਅੱਜ ਇਹਨਾਂ ਨੇ ਬੱਚਿਆਂ ਨੂੰ ਬਹੁਤ ਸਾਰੀ ਸਟੇਸ਼ਨਰੀ ਖਾਣ ਲਈ ਸਮਾਨ ਲੈ ਕੇ ਆਏ ਹਨ, ਹੋਰ ਵੀ ਬੱਚਿਆਂ ਲਈ ਇਹ ਬਹੁਤ ਉੱਦਮ ਕਰਕੇ ਤੁਸੀਂ ਇੱਥੇ, ਮੇਰਾ ਖਿਆਲ ਮੈਂ ਤਾਂ ਪਹਿਲੀ ਵਾਰ ਆਇਆ, ਮੈਂ ਇੰਟਰਨੈਸ਼ਨਲ ਪੱਧਰ ਤੇ ਇਹਨਾਂ ਦੇ ਨਾਲ ਜਾਂਦਾ ਰਹਿਣਾ। ਸੋ ਇੱਥੇ ਇਹਨਾਂ ਕੋ ਆਪਾਂ ਕਿਵੇਂ ਇਹਨਾਂ ਦਾ ਸਹਿਯੋਗ ਕਰਕੇ ਇਹਨਾਂ ਆਪਾਂ ਬੱਚਿਆਂ ਨੂੰ ਕਿਵੇਂ ਪੜ੍ਹਾਈ ਕਰਾਉਣੀ ਹੈ, ਕਿਵੇਂ ਇਹਨਾਂ ਦਾ ਆਪਾਂ ਭਵਿੱਖ ਬਣਾਉਣਾ ਹੈ। ਸੋ ਬਹੁਤ ਬਹੁਤ ਤੁਹਾਨੂੰ ਮੈਂ ਬੇਨਤੀ ਕਰਾਂ, ਸਰਪੰਚ ਸਾਹਿਬਾਨ ਉਹ ਦੋ ਸ਼ਬਦ ਇਹਨਾਂ ਲਈ ਕਹਿਣ ਕਿ ਕਿਸੇ ਤਰ੍ਹਾਂ ਤੁਸੀਂ ਕਿਸ- ਕਿਵੇਂ ਆਰਗੇਨਾਈਜ਼ ਕਰੋਗੇ ਬੱਚਿਆਂ ਦੀ ਕਲਾਸਾਂ ਲਈ, ਸੋ ਹੋਰ ਕਿਵੇਂ ਤੁਸੀਂ, ਉਹਨਾਂ ਨੂੰ ਬੇਨਤੀ ਕਰਾਂਗੇ ਉਹ ਜੀ ਆਇਆਂ ਕਹਿਣ।
ਕੋਈ ਬੋਲਣਾ ਤੇ ਬੋਲੋ, ਜੀ ਤੁਹਾਡੀ ਬੋਲੋ। ਉਸ ਤੋਂ ਬਾਅਦ
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜੋ ਬੋਲੇ ਸੋ ਨਿਹਾਲ, ਸਤਿ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਸਾਡੇ ਪਿੰਡ ਆਉਣ ਤੇ ਵੀ ਇਹਨਾਂ ਨੇ ਜੋ ਵੀ ਇਹ ਟਿਊਸ਼ਨ ਸੈਂਟਰ ਖੋਲ੍ਹੇ ਹੋਏ ਆ ਬੱਚਿਆਂ ਨੂੰ, ਗਰੀਬ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਕਾਪੀਆਂ ਪੈਨ ਦਿੰਦੇ ਆ, ਹਰ ਚੀਜ਼ ਜੋ ਵੀ ਉਹਨਾਂ ਨੂੰ ਪ੍ਰੋਵਾਈਡ ਕਰਾਉਣੀ ਆ, ਉਹਨਾਂ ਨੂੰ ਲੋੜ ਮੁਤਾਬਕ ਉਹਨਾਂ ਨੂੰ ਪ੍ਰੋਵਾਈਡ ਕਰਵਾਉਂਦੇ ਆ। ਟੀਚਰ ਇਹਨਾਂ ਦੇ ਆਪ ਦੇ ਰੱਖੇ ਹੋਏ ਆ, ਉਹਨਾਂ ਨੂੰ ਜੋ ਉਹਨਾਂ ਦੀ ਸੈਲਰੀ ਲਾਉਂਦੇ ਆ, ਤੇ ਇਹ ਬਹੁਤ ਵੱਡਾ ਉਪਰਾਲਾ ਆ, ਕਿਉਂਕਿ ਅੱਜ ਕੱਲ੍ਹ ਜਿੰਨੇ ਵੀ ਟਿਊਸ਼ਨ ਸੈਂਟਰ ਪ੍ਰਾਈਵੇਟ ਖੋਲ੍ਹਦੇ ਆ, ਉਹਨਾਂ ਦੀਆਂ ਫੀਸਾਂ ਬਹੁਤ ਆ, ਬੱਚੇ ਨਹੀਂ ਪੜ੍ਹਾ ਸਕਦੇ। ਤੇ ਜੋ ਇਹਨਾਂ ਦਾ ਮੈਂ ਮੈਨੂੰ ਥੋੜ੍ਹੇ ਦਿਨ ਹੀ ਪਤਾ ਲੱਗਿਆ ਵੀ ਵੱਖਰੇ ਵੱਖਰੇ ਪਿੰਡਾਂ 'ਚ ਇਹਨਾਂ ਨੇ ਟਿਊਸ਼ਨ ਸੈਂਟਰ ਖੋਲ੍ਹੇ ਹੋਏ ਆ, ਕਾਪੀਆਂ ਪੈਨ ਸਾਰਾ ਕੁਛ ਇਹ ਪ੍ਰੋਵਾਈਡ ਕਰਾਉਂਦੇ ਆ, ਬੱਚੇ ਪੜ੍ਹ ਲਿਖ ਕੇ ਅੱਗੇ ਵੀ ਵੱਧਦੇ ਆ। ਐਤਕੀ ਸਕੂਲ ਦਾ ਰਿਜ਼ਲਟ ਦੇਖਿਆ ਮੈਂ ਤੇ ਅੱਗੇ ਨਾਲੋਂ ਬਹੁਤ ਵਧੀਆ ਰਿਜ਼ਲਟ ਆਇਆ ਵਾ। ਨਹੀਂ ਤਾਂ ਪਹਿਲਾਂ ਜਿੱਦਾਂ ਵੀ ਸੀ ਕੋਈ ਨਾ ਬੱਚੇ ਸਕੂਲੇ ਸਕੂਲ ਟਾਈਮ ਪੜ੍ਹ ਆਉਂਦੇ ਆ, ਨਾ ਆ ਕੇ ਖੇਡੀ ਜਾਣਾ ਵਾ, ਫੋਨਾਂ 'ਤੇ ਲੱਗੇ ਰਹਿੰਦੇ ਆ, ਜਾਂ ਇਸ ਟਾਈਮ ਤਾਂ ਗਰਾਊਂਡ 'ਚ ਵੀ ਨਹੀਂ ਕੋਈ ਖੇਡਣ ਜਾਂਦਾ ਜੀ। ਤੇ ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ, ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ ਹਾਂ ਜੀ। ਧੰਨਵਾਦ ਜੀ।
ਸੋ ਹੁਣ ਮੈਂ ਬੇਨਤੀ ਕਰਾਂਗੇ ਜੋ ਇੱਥੇ ਦੇ ਇੰਚਾਰਜ ਹਨ ਬੱਚਿਆਂ ਦੇ, ਉਹਨਾਂ ਨੂੰ ਬੇਨਤੀ ਕਰਾਂਗੇ ਉਹ ਕੁਝ ਕਹਿਣਾ ਚਾਹਣਗੇ ਬੱਚਿਆਂ ਬਾਰੇ ਜਾਂ ਇਹਨਾਂ ਨੂੰ ਜੀ ਆਇਆਂ ਕਹਿਣਗੇ।
ਨੂੰ ਮੇਰੇ ਕੋਲ ਜਿੰਨੇ ਵੀ ਬੱਚੇ ਪੜ੍ਹਦੇ, ਪਹਿਲਾਂ ਤਾਂ ਰਿਜ਼ਲਟ ਪਿੰਡ ਦਾ ਬਹੁਤ ਜ਼ਿਆਦਾ ਨਹੀਂ ਸੀ ਇੰਨਾ ਵਧੀਆ, ਬਟ ਹੁਣ ਜਿੰਨੇ ਵੀ ਆ ਪਹਿਲੀ ਕਲਾਸ ਤੋਂ ਲੈ ਕੇ ਮੇਰੇ ਤੋਂ ਅੱਠਵੀਂ ਤੱਕ ਦੇ ਬੱਚੇ ਪੜ੍ਹਦੇ, ਸਾਰੇ ਹੀ ਆਪਣੀਆਂ ਕਲਾਸਾਂ ਵਿੱਚ ਕੋਈ ਫਸਟ, ਕੋਈ ਸੈਕਿੰਡ, ਕੋਈ ਥਰਡ ਪੋਜੀਸ਼ਨ ਤੇ ਆਏ ਨੇ ਬੱਚੇ।
ਜੀ।
ਤੇ ਸਕੂਲ ਦੇ ਟੀਚਰ ਦਾ ਵੀ ਇਹ ਕਹਿਣਾ ਕਿ ਰਿਜ਼ਲਟ ਪਹਿਲਾਂ ਨਾਲੋਂ ਨੱਬੇ ਪਰਸੈਂਟ ਰਿਜ਼ਲਟ ਵਧੀਆ ਹੋ ਚੁੱਕਿਆ ਸਰਕਾਰੀ ਸਕੂਲ ਦਾ ਜੀ।
ਜੀ
ਮੇਰੇ ਕੋਲ ਪ੍ਰਾਈਵੇਟ ਸਕੂਲ ਦੇ ਬੱਚੇ ਵੀ ਆਉਂਦੇ ਨੇ ਟਿਊਸ਼ਨ ਲਈ।
ਜੀ। ਸੋ ਹੋਰ ਵੀ ਤੁਹਾਡੇ ਨਾਲ ਸਟਾਫ ਤੁਹਾਡੇ ਕੋਲ, ਉਹ ਉਹ ਵੀ ਕੁਝ ਕਹਿਣਾ ਚਾਹੇਗੇ।
ਹਾਂਜੀ, ਇਹ ਮੈਡਮ ਨੇ, ਮੈਡਮ ਮਾਧੋਪੁਰ ਤੋਂ।
ਮੈਡਮ, ਤੁਸੀਂ ਵੀ ਉਹ ਕਹਿਣਾ ਚਾਹੋਗੇ?
ਮਾਧੋਪੁਰ ਤੋਂ, ਪਿੰਡ ਮੇਰਾ ਮਾਧੋਪੁਰ, ਕਾਲੇ ਸੰਘਿਆਂ ਦੇ ਲਾਗੇ। ਮੇਰਾ ਵੀ ਸੈਂਟਰ ਚੱਲਦਾ, ਢਾਈ ਸਾਲ ਹੋ ਗਏ ਮੈਨੂੰ ਸੈਂਟਰ ਚਲਾਉਂਦੀ ਨੂੰ। ਇਹਨਾਂ ਦੀ ਸੰਸਥਾ ਨਾਲ ਹੀ ਮੈਂ ਜੁੜੀ ਹੋਈ ਹਾਂ। ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਆ ਬੱਚਿਆਂ ਨੂੰ। ਸਾਨੂੰ ਜੋ ਇਹ ਐਤਵਾਰ ਸਾਡੀ ਮੀਟਿੰਗ ਹੁੰਦੀ ਆ, ਸਾਨੂੰ ਇਹ ਸਿੱਖੀ ਬਾਰੇ ਸਮਝਾਉਂਦੇ ਆ, ਉਹੀ ਅਗਾਂਹ ਅਸੀਂ ਬੱਚਿਆਂ ਨੂੰ ਸਮਝਾਉਂਦੇ ਆ। ਜੋ ਵੀ ਗੁਰਬਾਣੀ ਬਾਰੇ ਸਾਨੂੰ ਇਹ ਦੱਸਦੇ ਆ, ਅਸੀਂ ਉਹੀ ਉਹ ਬੱਚਿਆਂ ਨੂੰ ਦੱਸਦੇ ਆ। ਜੋ ਵੀ ਅਰਦਾਸ ਸਾਨੂੰ ਇਹ ਸਿਖਾਉਂਦੇ ਆ, ਉਹੀ ਸਾਡੇ ਸਕੂਲ ਦੇ ਛੋਟੇ ਛੋਟੇ ਬੱਚੇ ਹੁਣ ਮੂੰਹ ਜ਼ਬਾਨੀ ਅਰਦਾਸ ਕਰਦੇ ਨੇ।
ਕਿ ਜਦੋਂ ਵੀ ਅਸੀਂ ਉਹਨਾਂ ਦੀ ਵੀਡੀਓ ਬਣਾਉਂਦੇ, ਉਹਨਾਂ ਨੂੰ ਚਾਅ ਹੁੰਦਾ ਆ ਕਿ ਅਸੀਂ ਆਪਾਂ ਅਰਦਾਸ ਕਰਨੀ, ਮੈਡਮ ਅੱਜ ਸਾਡੀ ਵਾਰੀ ਆ। ਕਿ ਇੱਦਾਂ ਹੀ ਆਪਾਂ ਸੰਸਥਾ ਦੇ ਨਾਲ ਜੁੜੇ ਰਹਾਂਗੇ। ਗਾਂਹ ਦੀ ਗਾਂਹ ਬੱਚਿਆਂ ਨੂੰ ਹੁਣ ਤੋਂ ਹੀ ਬੱਚਿਆਂ ਨੂੰ ਆਪਾਂ ਸਿੱਖਿਆ ਦੇਵਾਂਗੇ, ਤਾਂ ਹੀ ਵੱਡੇ ਬੱਚੇ ਹੋ ਕੇ ਆਪਣੇ ਆਪ ਪੈਰਾਂ 'ਤੇ ਖੜ੍ਹ ਸਕਣ, ਸਿੱਖੀ ਬਾਰੇ ਜਾਣ ਸਕਣ। ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਇਹਨਾਂ ਦੇ ਨਾਲ ਜੁੜੇ ਸਾਨੂੰ ਵੀ ਬਹੁਤ ਜਾਣਕਾਰੀ ਇਹਨਾਂ ਦੇ ਨਾਲ ਜਿੱਦਾਂ ਦੇ ਅਸੀਂ ਜੁੜੇ ਆ, ਸਾਨੂੰ ਵੀ ਬਹੁਤ ਜਾਣਕਾਰੀ ਮਿਲੀ ਇਹਨਾਂ ਦੇ ਨਾਲ ਰਹਿ ਕੇ। ਅਸੀਂ ਵੀ ਵਹਿਮਾਂ ਭਰਮਾਂ ਚੋਂ ਬਾਹਰ ਆਏ ਹਾਂ। ਜਿੱਦਾਂ ਅਸੀਂ ਵੀ ਪੇਰੈਂਟਸ ਦੇ ਮਗਰ ਲਾ ਕੇ ਵਹਿਮਾਂ ਭਰਮਾਂ 'ਚ ਰੁੜੇ ਹੋਏ ਸੀ, ਜਿੱਦਾਂ ਅਸੀਂ ਵੀ ਬਹੁਤ ਬਾਹਰ ਆ ਚੁੱਕੇ ਹਾਂ। ਅਸੀਂ ਵੀ ਬੱਚਿਆਂ ਨੂੰ ਵੀ ਕੱਢਣਾ ਚਾਹੁੰਦੇ ਹਾਂ ਕਿ ਇਹ ਵੀ ਅਗਾਂਹ ਹੋ ਕੇ ਵਹਿਮਾਂ ਭਰਮਾਂ 'ਚ ਨਾ ਜਾਣ, ਸਿੱਖੀ ਦੇ ਨਾਲ ਜੁੜਨ। ਬਸ ਮੈਂ ਇਹੀ ਕਹਿੰਦੀ ਹਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਫ੍ਰੀ ਟਿਊਸ਼ਨ ਦਾ ਫਾਇਦਾ ਲਓ, ਬੱਚਿਆਂ ਨੂੰ ਪੜ੍ਹਾਓ। ਜੋ ਵੀ ਤੁਹਾਡੀ ਇਹਨਾਂ ਦੀ ਬਣਦੀ ਆ, ਉਹ ਸਾਡੀ ਹੈਲਪ ਕਰ ਰਹੇ ਆ। ਅਸੀਂ ਵੀ ਅੱਗੇ ਬੱਚਿਆਂ ਦੀ ਹੈਲਪ ਕਰਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਸਾਡੇ ਬੱਚੇ ਆ, ਸਾਨੂੰ ਸ਼ੌਂਕ ਆ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਵੱਡੇ ਬਣਨ, ਅਸੀਂ ਉਹੀ ਵੀ ਇਹੀ ਚਾਹੁੰਦੇ ਹਾਂ ਕਿ ਇਹ ਵੀ ਬੱਚੇ ਪੜ੍ਹ ਲਿਖ ਕੇ ਆਪਣੀ ਜ਼ਿੰਦਗੀ ਨੂੰ ਸਵਾਰ ਸਕਣ। ਵਾਹਿਗੁਰੂ ਜੀ ਕਾ ਖਾਲਸਾ।
ਸੋ ਭੈਣ ਜੀ, ਕੁਝ ਮੁਸ਼ਕਲਾਂ ਵੀ ਆਉਂਦੀਆਂ ਹੋਣਗੀਆਂ, ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ?
ਮੁਸ਼ਕਲਾਂ ਆਉਂਦੀਆਂ ਆ, ਜਿੱਦਾਂ ਸਰਕਾਰੀ ਸਕੂਲਾਂ 'ਚ ਬੱਚੇ ਅੱਗੇ ਕੰਮ ਹੀ ਨਹੀਂ ਕਰਕੇ ਜਾਂਦੇ, ਉਹਨਾਂ ਦੀਆਂ ਕਾਪੀਆਂ ਨਹੀਂ ਪੂਰੀਆਂ ਹੁੰਦੀਆਂ ਸੀਗੀਆਂ।
ਜੀ।
ਹੁਣ ਜਦੋਂ ਦੇ ਬੱਚੇ ਸਾਡੇ ਕੋਲ ਪੜ੍ਹਨ ਲੱਗੇ ਆ, ਸਾਨੂੰ ਇਹ ਜ਼ਿੰਮੇਵਾਰੀ ਲਾਈ ਗਈ ਆ ਕਿ ਜਦੋਂ ਬੱਚੇ ਟਿਊਸ਼ਨ 'ਤੇ ਆਉਣ, ਪਹਿਲਾਂ ਉਹਨਾਂ ਨੂੰ ਟਿਊਸ਼ਨ ਦਾ ਕੰਮ ਕਰਵਾਇਆ ਜਾਵੇ, ਸਕੂਲ ਦਾ ਕੰਮ ਕਰਵਾਇਆ ਜਾਵੇ ਅਤੇ ਬਾਅਦ ਵਿੱਚ ਟਿਊਸ਼ਨ ਦਾ ਕੰਮ ਕਰਵਾਇਆ ਜਾਵੇ। ਕੁਛ ਬੱਚੇ ਸਾਡੇ ਬਹੁਤ ਜ਼ਿਆਦਾ ਜੋ ਸਿੱਖੀ ਦੇ ਨਾਲ ਜੁੜ ਚੁੱਕੇ ਆ। ਅਸੀਂ ਬੱਚਿਆਂ ਨੂੰ ਇਹ ਸਮਝਾਇਆ ਆ ਕਿ ਪਹਿਲਾਂ ਹੀ ਗੁਰਬਾਣੀ ਦਾ ਪਾਠ ਘਰੇ ਪਾਠ ਕਰਕੇ ਫਿਰ ਹੀ ਤੁਸੀਂ ਸਕੂਲੇ ਜਾਣਾ ਆ। ਥੋੜ੍ਹੇ ਕੁਛ ਬੱਚੇ ਸਾਡੇ ਕੋਲ ਜਿਹੜੇ ਟਿਊਸ਼ਨ ਆਉਂਦੇ ਆ, ਸ਼ਾਮ ਨੂੰ ਜ਼ਰੂਰ ਗੁਰਦੁਆਰੇ ਜਾਂਦੇ ਆ, ਥੋੜ੍ਹੀ ਜਿਹਾ ਥੋੜ੍ਹਾ ਜਿਹਾ ਪਾਠ ਕਰਕੇ ਫਿਰ ਹੀ ਘਰ ਨੂੰ ਆਉਂਦੇ ਆ। ਇਹਨਾਂ ਦਾ ਕਰਕੇ ਸਾਡੀ ਜ਼ਿੰਦਗੀ 'ਚ ਕੋਈ ਮੁਸ਼ਕਲ ਨਹੀਂ ਉਦੋਂ ਦੀ ਆਉਣ ਦੀ, ਜਦੋਂ ਦੇ ਸਾਡਾ ਸਾਥ ਦੇਣ ਡੇ ਆ। ਹਾਂਜੀ, ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ।
ਸੋ ਬਹੁਤ ਬਹੁਤ ਤੁਹਾਨੂੰ ਨਾਲ ਹੋਰ ਵੀ ਸਟਾਫ ਮੈਮ ਮੈਡਮ ਉਹਨਾਂ ਕੀ ਕਹਿਣਾ ਚਾਹਾਂਗੇ?
ਪਹਿਲਾਂ ਬੱਚਿਆਂ ਨੂੰ ਨਹੀਂ, ਸਾਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ। ਅਸੀਂ ਵੀ ਨਹੀਂ ਸੀ ਪਹਿਲਾਂ ਇੰਨੀ ਨੌਲੇਜ ਸਿੱਖੀ ਬਾਰੇ ਰੱਖਦੇ ਜਿੰਨੀ ਕਿ ਸਾਨੂੰ ਹੁਣ ਸਿੱਖੀ ਬਾਰੇ ਨੌਲੇਜ ਆ। ਬਾਕੀ ਬੱਚਿਆਂ ਨੂੰ ਬੱਚਿਆਂ ਨੂੰ ਪਹਿਲਾਂ ਕਾਫੀ ਮੁਸ਼ਕਲਾਂ ਆਈਆਂ, ਘਰ ਘਰ ਜਾ ਕੇ ਬੱਚਿਆਂ ਨੂੰ ਸੱਦਣਾ ਪਿਆ, ਬੱਚੇ ਨਹੀਂ ਸੀ ਆਉਂਦੇ, ਪੇਰੈਂਟਸ ਨੂੰ ਵੀ ਮਨਾਉਣਾ ਪਿਆ, ਟੀਚਰ ਨੂੰ ਵੀ ਮਨਾਉਣਾ ਪਿਆ, ਪਰ ਹੁਣ ਸਾਰੇ ਬੱਚੇ ਆਉਂਦੇ ਆ ਤੇ ਟਾਈਮ ਟੂ ਟਾਈਮ ਆਪਦਾ ਕੰਮ ਵੀ ਕਰਦੇ ਆ। ਅਸੀਂ ਪਹਿਲਾਂ ਅੱਧਾ ਅੱਧਾ ਘੰਟਾ ਬੱਚਿਆਂ ਨੂੰ ਸਕੂਲ ਦਾ ਕੰਮ ਕਰਵਾਉਂਦੇ ਆ, ਉਸ ਤੋਂ ਬਾਅਦ ਟਿਊਸ਼ਨ ਦਾ ਕੰਮ ਕਰਵਾਉਂਦੇ ਆ, ਫਿਰ ਪੰਦਰਾਂ ਮਿੰਟ ਗੁਰਬਾਣੀ ਦੀ ਵੀ ਬੱਚਿਆਂ ਨੂੰ ਸਿੱਖਿਆ ਦੇ ਦਿੰਦੇ ਆ। ਉਸ ਤੋਂ ਬਾਅਦ ਫਿਰ ਸਾਨੂੰ ਪੰਦਰਾਂ ਮਿੰਟ ਬੱਚਿਆਂ ਨੂੰ ਖੇਡਣ ਨੂੰ ਵੀ ਦਿੰਦੇ ਹਾਂ ਅਸੀਂ, ਵੀ ਬੱਚੇ ਆਪਣੇ ਖੇਡ ਤੇ ਵੀ ਧਿਆਨ ਦੇਣ, ਇਹ ਨਹੀਂ ਵੀ ਇਕੱਲਾ ਪੜ੍ਹਨ ਤੇ, ਖੇਡਣ ਤੇ ਵੀ ਬੱਚਿਆਂ ਦਾ ਧਿਆਨ ਪੂਰਾ ਦਿੰਦੇ ਆ।
ਜੀ। ਸੋ ਨਾਲ ਹੋਰ ਮੈਡਮ ਵੀ ਸਟਾਫ ਮੈਂਬਰ ਨੇ, ਤੁਸੀਂ ਵੀ ਕੁਝ ਕਹਿਣਾ ਚਾਹੋਗੇ ਬੱਚਿਆਂ ਬਾਰੇ ਜਾਂ ਆਏ ਹੋਏ ਮਹਿਮਾਨਾਂ ਬਾਰੇ?
ਹਾਂਜੀ, ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਗੋਪਾਲ ਹੈ। ਮੈਨੂੰ ਹਲੇ ਥੋੜਾ ਹੀ ਟਾਈਮ ਹੋਇਆ ਵਾ ਇਸ ਸੰਸਥਾ ਦੇ ਨਾਲ ਜੁੜਨ ਦਾ। ਮੈਂ ਇਹਨਾਂ ਦਾ ਬਹੁਤ ਥੈਂਕਫੁਲ ਕਰਨਾ ਚਾਹੁੰਦੀ ਹਾਂ ਕਿ ਇਹਨਾਂ ਨੇ ਮੈਨੂੰ ਇਸ ਸੇਵਾ ਦਾ ਮੌਕਾ ਦਿੱਤਾ, ਕਿਉਂਕਿ ਮੈਨੂੰ ਇਹਨਾਂ ਦੇ ਬੱਚਿਆਂ ਦੇ ਨਾਲ ਮੈਨੂੰ ਵੀ ਕਾਫੀ ਜਾਣਕਾਰੀ ਮਿਲਦੀ ਆ ਤੇ ਥੈਂਕਫੁਲ ਇਹਨਾਂ ਸੰਸਥਾ ਦਾ।
ਸਟਾਫ ਮੈਂਬਰ ਜਿਨ੍ਹਾਂ ਨੇ ਕਿ ਵਿਸਤਾਰ ਗੁਰੂ ਦੱਸਿਆ ਕਿ ਆਪਣੇ ਬੱਚਿਆਂ ਨੂੰ ਜਿਵੇਂ ਕਿ ਗੁਰਬਾਣੀ ਨਾਲ ਜੋੜਦੇ ਹਨ। ਕਿੰਨੀ ਅੱਛੀ ਗੱਲ ਹੈ ਕਿ ਆਪਣਾ ਭਵਿੱਖ ਜੋ ਕਿ ਇਸ ਵੇਲੇ ਨਸ਼ਿਆਂ ਦੀ ਦਲਦਲ ਵਿੱਚ ਫਸਿਆ ਹੈ, ਕਿ ਬੱਚੇ ਇਸ ਵੇਲੇ ਸਵੇਰੇ ਉੱਠ ਕੇ ਗੁਰਬਾਣੀ ਦਾ ਪਾਠ ਕਰਦੇ ਹਨ, ਸੋ ਅੱਛੀ ਪੜ੍ਹਾਈ ਦੀ ਸਿੱਖਿਆ ਲੈਂਦੇ ਹਨ ਇਹਨਾਂ ਮੈਡਮਾਂ ਕੋਲੋਂ। ਸੋ ਇਹਨਾਂ ਦਾ ਵੀ ਬੜਾ ਬੜਾ ਧੰਨਵਾਦ। ਸੋ ਆਪਾਂ ਨੂੰ ਪੂਰੇ ਤਨ ਦੇ ਮਨ ਦੇ ਨਾਲ ਇਹਨਾਂ ਦਾ ਸਹਿਯੋਗ ਕਰਕੇ ਇਸ ਕੰਮ ਨੂੰ ਹੋਰ ਸਿਖਰਾਂ ਤੇ ਲੈ ਕੇ ਜਾਣਾ ਚਾਹੀਦਾ, ਤਾਂ ਕਿ ਆਪਣਾ ਆਉਣ ਵਾਲਾ ਭਵਿੱਖ ਸੁਨਹਿਰੀ ਬਣ ਸਕੇ। ਸੋ ਬਹੁਤ ਬਹੁਤ ਧੰਨਵਾਦ। ਸੋ ਹੋਰ ਕੋਈ ਗੱਲ ਕੋਈ ਕਰਨਾ ਚਾਹੋਗੇ ਇਹਨਾਂ ਦੇ ਨਾਲ ਤੇ ਤੁਸੀਂ, ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੋਵੇ, ਉਹਦੇ ਬਾਰੇ ਤੁਸੀਂ ਦੱਸ ਸਕਦੇ ਹੋ। ਸੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾਓ।
ਸਰਦਾਰ ਜੀ ਜੋ ਉਚੇਚੇ ਤੌਰ ਤੇ ਆਏ ਹੋਏ, ਉਹ ਵੀ ਕੁਝ ਅੱਜ ਦੇ ਇਸ ਵਿਸ਼ੇਸ਼ ਸਮਾਗਮ ਤੇ ਕੁਝ।
ਹਾਂਜੀ, ਸਭ ਤੋਂ ਪਹਿਲਾਂ ਤੇ ਆਓ ਸਾਰੇ ਜਣੇ ਫਤਿਹ ਸਾਂਝੀ ਕਰੀਏ। ਸਾਰੇ ਜਣੇ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪਿੰਡ ਦੇ ਉੱਘੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ, ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਆਸ ਇਸ ਪ੍ਰੋਜੈਕਟ ਆਏ ਹੋ, ਗਿਆਨ ਪ੍ਰਾਪਤ ਕੀਤਾ ਕਿ ਇਹ ਸਾਰਾ ਪ੍ਰੋਜੈਕਟ ਪਹਿਲ ਦਾ ਹੈ ਕੀ, ਆਪ ਜੀ ਨੂੰ ਪਤਾ ਲੱਗਿਆ, ਬੱਚਿਆਂ ਨੂੰ ਉਤਸ਼ਾਹ ਮਿਲਿਆ ਤੁਹਾਡੇ ਆਉਣ ਨਾਲ। ਤੇ ਸੰਖੇਪ ਜਿਹੇ ਦੇ ਵਿੱਚ ਇਹ ਪਹਿਲ ਦਾ ਪੰਜਾਬ ਪ੍ਰੋਜੈਕਟ ਜਿਹੜਾ ਨਾ ਸਾਰਾ, ਸਾਡੀ ਇੱਛਾ ਹੈ ਕਿ ਇਸ ਵੇਲੇ ਤਾਂ ਇਹ ਪੰਜਾਹ ਸੱਠ ਪਿੰਡਾਂ ਵਿੱਚ ਹੈ, ਪਰ ਪੰਜਾਬ ਦੇ ਹਰੇਕ ਪਿੰਡ ਵਿੱਚ ਇਹ ਪ੍ਰੋਜੈਕਟ ਹੋਵੇ। ਤੇ ਸਾਰੇ ਵਿਦਿਆਰਥੀਆਂ ਨੂੰ, ਸਾਰੇ ਸੱਜਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜਾ ਵੀ ਇਹ ਵੀਡੀਓ ਸੁਣਦਾ ਹੈ, ਕਿਰਪਾ ਕਰੋ, ਹਿੰਮਤ ਕਰੋ, ਆਪਣੇ ਆਪਣੇ ਪਿੰਡਾਂ ਵਿੱਚ ਨਾ ਪਹਿਲ ਦੇ ਸੈਂਟਰ ਖੁਲਵਾਓ। ਆਪ ਜੀ ਮੇਰੇ ਨਾਲ ਕਿਸੇ ਵੇਲੇ ਵੀ ਸੰਪਰਕ ਕਰ ਸਕਦੇ ਹੋ। WhatsApp 'ਤੇ ਮੇਰਾ ਨੰਬਰ ਗੁਰਬਰਗ ਸਿੰਘ ਬਾਸੀ, plus one six seven eight seven nine four one seven nine four. ਤੁਸੀਂ ਕਦੇ ਵੀ ਸੰਪਰਕ ਕਰ ਸਕਦੇ ਹੋ, ਆਪਾਂ ਤੁਹਾਡੇ ਪਿੰਡ 'ਚ ਵੀ ਜ਼ਰੂਰ ਸੈਂਟਰ ਖੋਲ੍ਹਾਂਗੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਓ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ। ਸੋ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਹਾਂ ਕਿ ਬੱਚਿਆਂ ਦੇ ਨਾਲ ਇੱਕ ਗਰੁੱਪ ਫੋਟੋ ਕੀਤੀ ਜਾਵੇਗੀ। ਜੇ ਇਹ ਜੋ ਪ੍ਰੋਗਰਾਮ ਹੈ, ਇਹ ਤੁਹਾਨੂੰ ਆਨਲਾਈਨ ਟੀਵੀ ਤੇ ਦਿਖਾਇਆ ਜਾਵੇਗਾ, ਤੁਹਾਨੂੰ ਇੱਕ ਲਿੰਕ ਭੇਜਿਆ ਜਾਵੇਗਾ। ਤੁਸੀਂ ਸਾਰੇ ਇਸ ਨੂੰ ਸਬਸਕ੍ਰਾਈਬ ਵੀ ਕਰਨਾ ਹੈ ਤੇ ਇਹ ਦੇਖਣਾ ਤਾਂ ਕਿ ਹੋਰ ਵੀ ਬੱਚੇ ਦੇਖ ਕੇ ਜਾਂ ਹੋਰ ਵੀ ਜੋ ਪਿੰਡਾਂ ਦੇ ਲੋਕ ਹੈ ਜਾਂ ਸ਼ਹਿਰਾਂ ਦੇ ਲੋਕ ਹੈ, ਇਹ ਸੰਸਥਾ ਦੇ ਨਾਲ ਜੁੜ ਸਕਣ। ਸੋ ਤੁਹਾਨੂੰ ਇਸ ਦਾ ਅਸੀਂ ਲਿੰਕ ਸੈਂਡ ਕਰ ਦਾਂਗੇ ਇੱਕ ਨੂੰ, ਤੁਸੀਂ ਗਾਂਹ ਫਿਰ ਉਹ ਉਹਨੂੰ ਸਬਸਕ੍ਰਾਈਬ ਕਰ ਦਿਓ। ਸੋ ਹੁਣ ਮੈਂ ਬੇਨਤੀ ਕਰਾਂਗੇ ਇੱਕ ਸਰਪੰਚ ਸਾਹਿਬਾਨ, ਇੱਥੋਂ ਦੇ ਪੰਚਾਇਤ ਮੈਂਬਰ ਸਾਹਿਬਾਨ, ਇੱਕ ਇੱਥੇ ਗਰੁੱਪ ਫੋਟੋ ਕੀਤੀ ਜਾਵੇਗੀ। ਉਹ ਕੱਲ੍ਹ ਨੂੰ ਨਿਊਜ਼ ਪੇਪਰਾਂ ਵਿੱਚ ਵੀ ਆਏਗੀ, ਉਹ ਫੋਟੋ ਤੁਹਾਡੀ ਹਰ ਪੇਪਰ 'ਚ ਆਊਗੀ, ਵੱਡੇ ਤੋਂ ਲੈ ਕੇ ਛੋਟੇ ਤੱਕ। ਸੋ ਮੈਂ ਬੇਨਤੀ ਕਰਾਂਗੇ ਕਿ ਅੱਛੀ ਤੁਸੀਂ ਗਰੁੱਪ ਫੋਟੋ ਕਿਤੋਂ ਜਾ ਕੇ ਉਹ ਸਵੇਰੇ ਸੁਰਖੀਆਂ ਦੇ ਵਿੱਚ ਲੱਗ ਸਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ,
ਬੋਲੇ ਸੋ ਨਿਹਾਲ। ਪੰਜ ਵਾਰੀ ਹੋਰ ਬੋਲੋ, ਕਿਹਦੀ ਆਵਾਜ਼? ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ।
ਮੈਂ ਵੀਡੀਓ ਬਣਾ ਦੀ ਨਾਲ ਮੁੰਡੇ ਦੀ।
ਕੀ?
ਵੀਡੀਓ ਬੰਦ, ਵੀਡੀਓ ਬੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ TEHLKA PUNJAB, ਮੈਂ ਹਾਂ ਵਿਜੇਪਾਲ ਸਿੰਘ ਤੇਜੀ। TEHLKA PUNJAB ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਜਿਵੇਂ ਕਿ ਅੱਜ ਬਹੁਤ ਹੀ ਖੁਸ਼ੀ ਦਾ ਮੁਕਾਮ ਹੈ ਕਿ ਸਿੱਖ ਕੌਂਸਲ ਆਫ ਗਲੋਬਲ ਦੇ ਚੇਅਰਮੈਨ, ਜੋ ਕਿ ਉਚੇਚੇ ਤੌਰ ਤੇ ਇੰਟਰਨੈਸ਼ਨਲ ਪੱਧਰ ਤੇ ਆਪਣੀਆਂ ਸੇਵਾਵਾਂ ਨਿਭਾਉਂਦੇ ਨੇ, ਅੱਜ ਅਸੀਂ ਹਾਂ ਪਿੰਡ ਮੁੱਧ ਵਿਖੇ, ਜਿੱਥੇ ਕਿ ਅੱਜ ਬੱਚਿਆਂ ਨੂੰ ਉਹਨਾਂ ਨੇ ਬਹੁਤ ਸਾਰੀ ਸਟੇਸ਼ਨਰੀ, ਹੋਰ ਖਾਣ ਪੀਣ ਦਾ ਸਮਾਨ ਪ੍ਰੋਵਾਈਡ ਕੀਤਾ। ਸੋ ਚੇਅਰਮੈਨ ਸਾਹਿਬ ਕੋਲ ਜਾਣਕਾਰੀ ਲਵਾਂ ਕਿ ਇਹ ਜੋ ਸੈਂਟਰ ਆ ਤੁਹਾਡੇ ਪੰਜਾਬ ਦੇ ਵਿੱਚ ਕਿਹਨਾਂ ਕਿਹਨਾਂ ਇਲਾਕਿਆਂ ਦੇ ਵਿੱਚ ਹੈ, ਇਹਦੇ ਬਾਰੇ ਤੁਸੀਂ ਕੋਈ ਪੂਰੇ ਪੰਜਾਬ ਦੇ ਵਾਸੀਆਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਹਾਂਜੀ ਵੀਰ ਜੀ, ਅੱਜ ਕੱਲ੍ਹ ਪਹਿਲ ਦੇ ਸੈਂਟਰ ਤਕਰੀਬਨ ਸੱਠ ਬਾਹਠ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਹੈ ਔਰ ਇਹ ਸੈਂਟਰ ਤਿੰਨਾਂ ਸੰਸਥਾਵਾਂ ਦੀ ਸਹਾਇਤਾ ਨਾਲ ਚੱਲ ਰਹੇ ਹੈ।
ਜੀ।
ਪਹਿਲੀ ਸੰਸਥਾ ਜਿਹਨੇ ਇਹ ਸੈਂਟਰ ਸ਼ੁਰੂ ਕੀਤੇ ਸੀ, ਗਲੋਬਲ ਸਿੱਖ ਕੌਂਸਲ, ਦਾਸ ਉਸ ਸੰਸਥਾ ਦਾ ਬੋਰਡ ਦਾ ਚੇਅਰਪਰਸਨ ਹੈ ਅਤੇ ਸਾਡੇ ਇਸ ਵੇਲੇ ਸੈਂਟਰ ਤਰਨਤਾਰਨ, ਮੋਗਾ, ਫਿਰੋਜ਼ਪੁਰ, ਕਪੂਰਥਲਾ, ਜਲੰਧਰ, ਅੰਮ੍ਰਿਤਸਰ, ਇੱਕ ਮਲੇਰਕੋਟਲਾ 'ਚ ਵੀ ਹੈ।
ਜੀ।
ਸੋ ਸਾਡੇ ਸੈਂਟਰ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਹੈ ਅਤੇ ਸਾਡੇ ਨਾਲ ਦੀਆਂ ਸੰਸਥਾਵਾਂ ਦੇ ਸੈਂਟਰ ਚੰਡੀਗੜ੍ਹ ਦੇ ਨੇੜੇ ਜਿਹੜੇ ਫਤਿਹਗੜ੍ਹ ਸਾਹਿਬ ਅਤੇ ਹੋਰ ਹੋਰ ਜ਼ਿਲ੍ਹੇ ਆ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦੇ ਸੈਂਟਰ ਚੱਲ ਰਹੇ ਆ। ਕੋਸ਼ਿਸ਼ ਇਹ ਹੈ ਕਿ ਅਸੀਂ ਅੱਜ ਤਾਂ ਸਾਡੇ ਕੋਲ ਤਕਰੀਬਨ ਸੱਤ ਸੈਂਟਰ ਹੈ, ਰੱਬ ਦੀ ਬਖਸ਼ਿਸ਼ ਹੋਵੇ ਅਤੇ ਅਸੀਂ ਇਹ ਸਾਰੇ ਪਿੰਡ ਦੇ ਪੰਜਾਬ ਸਾਰੇ ਪੰਜਾਬ ਦੇ ਹਰ ਪਿੰਡ ਵਿੱਚ ਇਹ ਸੈਂਟਰ ਖੋਲ੍ਹਣਾ ਚਾਹੁੰਦੇ ਹਾਂ। ਅਤੇ ਜਿਹੜੇ ਜਿਹੜੇ ਵੀ ਸੱਜਣ ਆਪਣੇ ਪਿੰਡ ਵਿੱਚ ਸੈਂਟਰ ਖੋਲ੍ਹਣਾ ਚਾਹੁੰਦੇ ਆ, ਜੀ ਸਦਕੇ ਉਹ ਸਾਡੀ ਸੰਸਥਾ ਨਾਲ ਸੰਪਰਕ ਕਰ ਸਕਦੇ ਆ, ਮੇਰੇ ਨਾਲ ਸੰਪਰਕ ਕਰ ਸਕਦੇ ਆ। ਅਸੀਂ ਉਹਨਾਂ ਦੇ ਪਿੰਡ ਵਿੱਚ ਸੈਂਟਰ ਜ਼ਰੂਰ ਖੋਲ੍ਹਾਂਗੇ। ਇਹਨਾਂ ਸੈਂਟਰਾਂ ਦੇ ਵਿੱਚ ਵਿਦਿਆਰਥੀਆਂ ਨੂੰ, ਖਾਸ ਕਰਕੇ ਲੋੜਵੰਦ ਵਿਦਿਆਰਥੀਆਂ ਨੂੰ ਫ੍ਰੀ ਟਿਊਸ਼ਨ ਪੜ੍ਹਾਈ ਜਾਂਦੀ ਹੈ, ਉਹਨਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਜਾਂਦਾ, ਉਹਨਾਂ ਦੀ ਕਰੈਕਟਰ ਬਿਲਡਿੰਗ, ਸਕਿੱਲ ਡਿਵੈਲਪਮੈਂਟ, ਇਹ ਸਾਰੀਆਂ ਕੋਸ਼ਿਸ਼ਾਂ ਉਹਨਾਂ ਇਹ ਸਾਰੀਆਂ ਸਿੱਖਿਆਵਾਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ। ਸੈਲਫ ਡਿਫੈਂਸ ਦੀ ਕੋਸ਼ਿਸ਼ ਹੈ ਕਿ ਅਸੀਂ ਸਾਰੇ ਵਿਦਿਆਰਥੀਆਂ ਨੂੰ ਸੈਲਫ ਡਿਫੈਂਸ ਵੀ ਸਿਖਾਈਏ। ਇਸ ਤਰੀਕੇ ਨਾਲ ਅਸੀਂ ਸਾਰੇ ਵਿਦਿਆਰਥੀਆਂ ਦੀ ਪੂਰੀ ਜੀਵਨ ਜਾਂਚ, ਸਾਰੀ ਸਿੱਖਿਆ ਉਹਨਾਂ ਨੂੰ ਇਹਨਾਂ ਸੈਂਟਰਾਂ ਵਿੱਚ ਸੈਂਟਰ ਮੈਨੇਜਰਾਂ ਰਾਹੀਂ ਦੇ ਰਹੇ ਹਾਂ। ਅਤੇ ਆਪ ਜੀ ਸਾਰਿਆਂ ਦਾ ਬਹੁਤ ਧੰਨਵਾਦ। ਜੇ ਤੁਸੀਂ ਆਪਣੇ ਪਿੰਡ ਵਿੱਚ ਇਸ ਕਿਸਮ ਦਾ ਸੈਂਟਰ ਖੁਲ੍ਹਾਉਣਾ ਚਾਹੁੰਦੇ ਹੋ ਤੇ ਦਾਸ ਨਾਲ ਜ਼ਰੂਰ ਸੰਪਰਕ ਕਰਨਾ। ਮੇਰਾ ਨਾਮ ਹੈ ਗੁਲਬਰਗ ਸਿੰਘ ਬਾਸੀ। ਮੇਰਾ WhatsApp number ਹੈ plus one six seven eight seven nine four one seven nine four. ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।